ਸਤਿ ਸ਼੍ਰੀ ਅਕਾਲ ਜੀ। ਜੋ ਪਿਆਜ਼ ਆਪਣੇ ਪੂਰੀ ਤਰ੍ਹਾਂ ਸੁੱਕ ਚੁੱਕੇ ਨੇ ਅਤੇ ਹੁਣ ਉਹਨਾਂ ਦੀ ਛਾਂਟੀ ਕਰਕੇ ਉਹਨਾਂ ਦੀ ਭਰਾਈ ਚੱਲ ਰਹੀ ਹੈ ਜੀ। ਚਾਰ ਤਰ੍ਹਾਂ ਦੀ ਯਾਨੀ ਕਿ ਆਪਣੀ ਛਾਂਟੀ ਹੋ ਰਹੀ ਹੈ ਜੀ। ਇੱਕ ਤਾਂ ਆਪਣੇ ਜਿਹੜਾ ਆਹ ਸਾਈਜ਼ ਪਿਆਜ਼ ਹੈ, ਇਹ ਅਲੱਗ ਥੈਲਿਆਂ 'ਚ ਪੈ ਰਿਹਾ ਜੀ, ਤੇ ਜਿਹੜਾ ਆਹ ਸਾਈਜ਼ ਪਿਆਜ਼ ਹੈ ਇਹ ਅਲੱਗ ਥੈਲਿਆਂ 'ਚ ਜੀ, ਤੇ ਜਿਹੜਾ ਇਹ ਤੋਂ ਛੋਟਾ ਹੈ ਆਹ ਸਾਈਜ਼ ਪਿਆਜ਼ ਆ, ਇਹ ਅਲੱਗ ਪੈ ਰਿਹਾ ਜੀ, ਤੇ ਜਿਹੜਾ ਦੋ ਫਾੜ ਪਿਆਜ਼ ਆ ਇਸ ਤਰ੍ਹਾਂ ਦਾ, ਇਹਨੂੰ ਅਲੱਗ ਰੱਖਿਆ ਜਾ ਰਿਹਾ ਜੀ। ਆਹ ਦੇਖੋ, ਆਹ ਦੇਖੋ ਜੀ, ਆਹ ਹੈਗਾ ਜੀ ਦੋ ਫਾੜ ਸਾਈਜ਼, ਜਿਹੜੇ ਵੱਡੇ ਨੇ ਬਟ ਖਰਾਬ ਨਹੀਂ ਹੈਗੇ। ਇਸ ਇੱਕ ਤਾਂ ਜੀ ਇਹ ਸਾਈਜ਼ ਆ, ਇਹ ਹੈਗਾ ਜੀ ਆਪਣਾ ਵੱਡਾ ਸਾਈਜ਼, ਠੀਕ ਹੈ ਜੀ। ਤੇ ਦੂਸਰਾ ਹੈਗਾ ਜੀ ਆਪਣਾ ਇਸ ਤਰ੍ਹਾਂ ਦਾ ਸਾਈਜ਼ ਜੀ, ਫੜੀ ਕਰਾਂ ਰਕੇਸ਼, ਇਹ ਹੈਗਾ ਜੀ ਦੋ ਨੰਬਰ ਸਾਈਜ਼ ਇਸ ਤਰ੍ਹਾਂ ਦਾ। ਫਿਰ ਆਪਣਾ ਜਿਹੜਾ ਇਹ ਤੋਂ ਛੋਟਾ ਸਾਈਜ਼ ਆ, ਉਹ ਹੈਗਾ ਜੀ ਇਸ ਤਰ੍ਹਾਂ ਦਾ, ਇਹ ਜਿਹੜਾ ਜਮੇ ਬਰੀਕ ਆ ਤਿੰਨ ਨੰਬਰ ਤੇ ਜੀ। ਫਿਰ ਆਪਾਂ ਨੇ ਜਿਹੜੀ ਚੌਥੀ ਛਾਂਟੀ ਕਰੀ ਹੈ ਜੀ, ਉਹ ਇਸ ਤਰ੍ਹਾਂ ਦੀ, ਇਹਦੇ ਵਿੱਚ ਦੋ ਫਾੜ ਨੇ ਜੀ ਇਸ ਤਰ੍ਹਾਂ ਦੇ ਨੇ, ਜਾਂ ਥੋੜ੍ਹਾ ਬਹੁਤਾ ਜਿਹਨਾਂ ਨੂੰ ਲੱਗਦਾ ਵੀ ਇਹ ਖਰਾਬ ਹੋ ਸਕਦੇ ਨੇ, ਇਸ ਤਰ੍ਹਾਂ ਦੇ ਨੇ ਜੀ। ਇਹ ਪਿਆਜ਼ ਵੀ ਸਹੀ ਪਿਆਜ਼ ਹੈ, ਪਰ ਇਹ ਅਸੀਂ ਅਲੱਗ ਭਰ ਰਹੇ ਹਾਂ ਜੀ ਇਹਨਾਂ ਨੂੰ, ਵੀ ਜੇ ਇਹ ਖਰਾਬ ਹੁੰਦੇ ਨੇ, ਇਹਨਾਂ ਦੇ ਚਾਂਸ ਜ਼ਿਆਦਾ ਹੁੰਦੇ ਨੇ ਖਰਾਬ ਹੋਣ ਦੇ, ਤਾਂ ਕਰਕੇ ਇਹਨਾਂ ਨੂੰ ਅਸੀਂ ਅਲੱਗ ਭਰ ਰਹੇ ਹਾਂ। ਸੋ ਇਸ ਤਰ੍ਹਾਂ ਪ੍ਰੋਪਰ ਸੁਕਾ ਕੇ ਜੀ ਇਹਨਾਂ ਨੂੰ ਥੈਲਿਆਂ 'ਚ ਭਰ ਕੇ, ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਰੱਖ ਰਖਾਵਾ ਉਹ ਤੁਹਾਨੂੰ ਦਿਖਾਵਾਂਗੇ ਜੀ। ਇਸ ਤਰ੍ਹਾਂ ਸਾਡੇ ਠੇਕੇਦਾਰ ਸਾਹਿਬ ਲੱਗੇ ਹੋਏ ਨੇ, ਇੱਧਰ ਛੋਟਾ, ਇੱਧਰ ਇਹ ਵੱਡਾ ਹੈ। ਇਸ ਤਰ੍ਹਾਂ ਸਫਾਈ ਹੋ ਰਹੀ ਹੈ ਜੀ, ਵੱਡਾ ਇੱਧਰ ਸਾਈਡ ਤੇ ਛੋਟਾ ਇਸ ਸਾਈਡ। ਦੇਖੋ ਜੀ ਪਿਆਜ਼। ਸੋ ਇੱਧਰ ਆਪਣੇ ਫਾਦਰ ਸਾਹਿਬ ਲੱਗੇ ਹੋਏ ਨੇ ਜੀ ਛਾਂਟੀ ਕਰਨ। ਦੇਖੋ ਜੀ, ਨੰਬਰ ਇੱਕ ਵੈਰਾਈਟੀ ਜਿਹੜੀ ਆਹ ਹੈ ਜੀ, ਤੇ ਨੰਬਰ ਦੋ ਵੈਰਾਈਟੀ ਆਹ ਹੈ ਜੀ, ਤੇ ਨੰਬਰ ਤਿੰਨ ਵੈਰਾਈਟੀ ਆਹ ਹੈ ਜੀ, ਤੇ ਜਿਹੜੀ ਚੌਥੀ ਵੈਰਾਈਟੀ ਆ ਉਹ ਤੁਹਾਨੂੰ ਦੱਸ ਦਿੱਤਾ ਜੀ। ਲਓ ਜੀ, ਬਾਕੀ ਤਕਰੀਬਨ ਸੱਤਰ ਪਝੱਤਰ ਥੈਲੇ ਭਰ ਚੁੱਕੇ ਨੇ ਜੀ, ਤੇ ਉਮੀਦ ਆ ਵੀ ਇਹਦੇ ਵਿੱਚੋਂ ਅੱਠ ਦਸ ਕੁ ਹੋਰ ਹੋ ਜਾਣਗੇ। ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਇੱਕ ਏਕੜ ਦੇ ਵਿੱਚੋਂ ਕਿੰਨੇ ਕੁਆਂਟਲ ਪਿਆਜ਼ ਨਿਕਲਦਾ ਉਹ ਦੱਸਾਂਗੇ, ਤੇ ਕਿੰਨਾ ਕੁ ਖਰਚਾ ਆਉਂਦਾ ਉਹ ਦੱਸਾਂਗੇ, ਤੇ ਨਾਲੇ ਵੀਡੀਓ 'ਚ ਦਿਖਾਵਾਂਗੇ ਵੀ ਇਹ ਜਿਹੜੇ ਥੈਲੇ ਪਏ ਨੇ ਇਹਨਾਂ ਨੂੰ ਆਪਾਂ ਨੇ ਕਿਸ ਤਰ੍ਹਾਂ ਰੱਖਣਾ ਤੇ ਕਿਸ ਤਰ੍ਹਾਂ ਸਾਂਭ ਸੰਭਾਲ ਕਰਨੀ। ਓਕੇ ਜੀ, ਸਤਿ ਸ਼੍ਰੀ ਅਕਾਲ।